ਸ਼ਸ਼ਟੀਕਾਲ ਜੀ ਸਾਰੇ ਨੂੰ ਮੈਂ ਡਿਪਟੀ ਕਮਿਸ਼ਨਰ ਬਰਨਾਲਾ ਸਾਰੇ ਬਰਨਾਲਾ ਜ਼ਿਲ੍ਹਾ ਵਾਸੀ ਨੂੰ ਇੱਕ ਜ਼ਰੂਰੀ ਬੇਨਤੀ ਕਰਨਾ ਚਾਹੁੰਦਾ ਤੇ ਮੈਸੇਜ ਦੇਣਾ ਚਾਹਾਂਗਾ ਤੇ ਅੱਜ ਦੇ ਮਾਹੌਲ ਨੂੰ ਦੇਖਦੇ ਰਕਦੇ ਹੋਏ ਤੇ ਹੁਣ ਦੀ ਮੌਕੇ ਦੀ ਸਿਚੁਏਸ਼ਨ ਨੂੰ ਦੇਖਦੇ ਰਕਦੇ ਹੋਏ ਅੱਜ ਅਸੀਂ ਬਲੈਕਆਊਟ ਪੂਰੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਅੱਜ ਸ਼ਾਮ 8 ਵਜੇ ਤੋਂ ਲੈ ਕੇ ਸਵੇਰੇ ਕੱਲ ਸਵੇਰੇ 6 ਵਜੇ ਤੱਕ ਅਸੀਂ ਬਲੈਕਆਊਟ ਦਾ ਅਨਾਊਂਸਮੈਂਟ ਕਰ ਰਹੇ ਹਾਂ ਤੇ ਇਹਦੇ ਵਿੱਚ ਜਿੰਨੇ ਵੀ ਬਰਨਾਲਾ ਸ਼ਹਿਰ ਵਾਸੀ ਨੂੰ ਮੇਰਾ ਇੱਕੋ ਹੀ ਬੇਨਤੀ ਹੈ ਕਿ ਘਰ ਤੋਂ ਬਾਹਰ ਲੋੜ ਦੀ ਮੁਤਾਬਕ ਓਨਲੀ ਫਾਰ 에ਸੈਂਸ਼ੀਅਲ ਚੀਜ਼ਾਂ ਵਾਸਤੇ ਤੁਸੀਂ ਆਓ ਤੇ ਕਰਦੇ ਅੰਦਰ ਹੀ ਰਹੋ ਤੇ ਇਸ ਦੇ ਅਲਾਵਾ ਜਿੰਨੀ ਵੀ ਤੁਹਾਡੇ ਸੀਸੀਟੀਵੀ ਕੈਮਰਾ ਨੇ ਐਲਈਡਸ ਹੋਣਗੇ ਉਹ ਸਾਰੇ ਆਪਾਂ ਬੰਦ ਰੱਖੋ ਤੇ ਇਹਦੇ ਨਾਲ ਨਾਲ ਤੁਸੀਂ ਆਪਣੇ ਕਰਟੇਨਸ ਹੋਣ ਵਿੰਡੋਸ ਨੇ ਉਹਨਾਂ ਨੂੰ ਸਾਰੇ ਤੁਸੀਂ ਬਲੈਕ ਕਰਟੇਨਸ ਕਰ ਲਓ ਜਾਂ ਆਪਣਾ ਪਰਦਾ ਪਾ ਕੇ ਲਾਈਟ ਰੋਸ਼ਨੀ ਬਾਹਰ ਨਾ ਆਉਣ ਤੇ ਇਸ ਦੇ ਨਾਲ ਨਾਲ ਅਸੀਂ ਮਾਰਕੀਟਸ ਦਾ ਵੀ 7 ਵਜੇ ਤੋਂ ਲੈ ਕੇ 6 ਵਜੇ ਤੱਕ ਮਾਰਕੀਟਸ ਕਮਰਸ਼ੀਅਲ ਕੰਪਲੈਕਸਸ ਸ਼ੋਪਿੰਗ ਮਾਲਸ ਇਹ ਸਾਰੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਆਸੀ ਆਰਡਰ ਕਰ ਰਹਿਣੇ ਬੰਦ ਕਰਨ ਵਾਸਤੇ ਇਹਦੇ ਵਿੱਚ ਸਾਡੇ ਹੈਲਥ ਦੇ ਜਿਵੇਂ ਕਿ ਫਾਰਮੇਸੀ ਸ਼ਾਪਸ ਆਗੇ ਤੇ ਮੈਡੀਕਲ ਸ਼ਾਪਸ ਆਗੇ ਤੇ ਆਪਣੀ ਸ਼ੀਵਲ ਡਿਪੋ ਆਗੇ ਤੇਲ ਦੀ ਆਗੇ ਉਹ ਸਾਰੇ ਖੁੱਲੇ ਰਹਿਣ ਬਟ ਮੇਰੀ ਬੇਨਤੀ ਲੋਕਾਂ ਨੂੰ ਇਹ ਹੈ ਕਿ ਅਨਲੈਸਡ ਅੰਟਿਲ ਕੋਈ ਜ਼ਰੂਰੀ ਕੰਮ ਨਾ ਹੋਵੇ ਉਹ ਬਾਹਰ ਨਾ ਤੇ ਸਾਡੀ ਬੇਨਤੀ ਹੈ ਕਿ ਤੁਸੀਂ ਇਕੱਟਾ ਪੀੜ ਦੇ ਵਿੱਚ ਬਾਹਰ ਨਾ ਹੋਵੇ ਤੇ ਜਦੋਂ ਵੀ ਇਸ ਤੋਂ ਇਲਾਵਾ ਅਫਵਾਹਾਂ ਕਾਫੀ ਸੋਸ਼ਲ ਮੀਡੀਆ ਤੇ ਪ੍ਰਿੰਟ মিডিਆ ਚ ਕਾਫੀ ਆ ਰਹੇ ਹਨ ਉਹਨਾਂ ਨੂੰ ਟੈਕਲ ਕਰਨ ਵਾਸਤੇ ਕੰਟਰੋਲ ਰੂਮ ਅਸੀਂ ਆਲਰੇਡੀ ਸੈੱਟ ਕੀਤੇ ਹੋਏ ਨੇ ਕੰਟਰੋਲ ਰੂਮ ਦੇ ਵਿੱਚ ਤੁਸੀਂ ਅਪਰੋਚ ਕਰ ਸਕਦੇ ਹੋ ਨਾਲ ਦੇ ਨਾਲ ਆਫੀਸ਼ੀਅਲ ਚੈਨਲ ਜਿਵੇਂ ਸਾਡੇ ਡੀਪੀਆਰਓ ਚੈਨਲ ਹੈ ਜਾਂ ਐਸਐਸਪੀ ਸਾਹਿਬ ਹੋਵੇ ਜਾਂ ਮੇਰੇ ਆਫਿਸ ਤੋਂ ਹੋਵੇ ਬਟ ਅਸੀਂ ਤਿੰਨੋਂ ਜਿਹੜੇ ਨੇ ਸਿਰਫ ਡੀਪੀਆਰਓ ਚੈਨਲ ਰਾਹੀਂ ਤੁਹਾਨੂੰ ਮੈਸੇਜ ਪਹੁੰਚਾਉਣਗੇ ਤੁਸੀਂ ਸਿਰਫ ਉਹੀ ਮੈਸੇਜ ਨੂੰ ਤੁਸੀਂ ਪਾਲਣਾ ਕਰਨਾ ਉਸ ਤੋਂ ਇਲਾਵਾ ਕਿਸੇ ਅਫਵਾਹਾਂ ਤੇ ਯਕੀਨ ਮੰਨਦੀ ਕੋਈ ਲੋੜ ਨਹੀਂ ਤੇ ਇਹ ਸਾਰੇ ਐਕਸਰਸਾਈਜ਼ ਜਿਹੜੀ ਹੈ ਅਸੀਂ ਪ੍ਰੀਕਾਸ਼ਨਰੀ ਮੇਰਾ ਇਹ ਰਾਹੀ ਅਸੀਂ ਕਰ ਰਹੇ ਨਹੀਂ ਕਿਸੇ ਨੂੰ ਕੋਈ ਕਬਰਾਂ ਦੀ ਦਾ ਡਰਨ ਦੀ ਕੋਈ ਲੋੜ ਨਹੀਂ ਤੇ ਹੋਲਡਿੰਗ ਦਾ ਜਿਵੇਂ ਅਸੀਂ ਮੈਂ ਕੱਲ ਵੀ ਕਿਹਾ ਸੀ ਤੇਲ ਹੋਵੇ ਸਬਜੀ ਹੋਵੇ ਰਾਸ਼ਨ ਹੋਵੇ ਹੋਲਡਿੰਗ ਕਰਨ ਦੀ ਕੋਈ ਜ਼ਰੂਰਤ ਨਹੀਂ ਸਾਡੇ ਕੋਲ ਸਫੀਸ਼ੀਐਂਟ ਅਮਾਉਂਟ ਹੈ ਸਾਡੇ ਕੋਲ ਸਾਰੇ ਆਈਟਮਸ ਅਵੇਲੇਬਲ ਨੇ ਤੇ ਪ੍ਰਸ਼ਾਸਨ ਪੂਰੀ ਤਰੀਕੇ ਨਾਲ ਤਿਆਰ ਨੇ ਜੇਕਰ ਕੋਈ ਵੀ ਸਾਡੇ ਕੋਲ ਐਮਰਜੈਂਸੀ ਸਿਚੁਏਸ਼ਨ ਆਉਂਦੀ ਵੀ ਹੈਵ 올 द प्लान्स ਤੇ ਸਾਡੇ ਸਾਰੇ ਦੇ ਕਮਿਊਨੀਕੇਸ਼ਨ ਚੈਨਲ ਓਪਨ ਨੇ ਤੇ ਮੈਂ ਦੁਬਾਰਾ ਬੇਨਤੀ ਕਰਾਂਗਾ ਕਿ ਸਾਰੇ ਇਹਦੀ ਪਾਲਣਾ ਕਰਦੇ ਚਾਹ। ਥੈਂਕ ਯੂ।